ਹੈਲੋ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਜੋ ਜੀ, ਅੱਜ ਇੱਕ ਤੁਹਾਡੇ ਲਈ ਹੋਰ ਬਹੁਤ ਸੋਹਣਾ ਕ੍ਰਸ਼ ਸ਼ਿਮਰ ਦਾ ਸੂਟ ਲੈ ਕੇ ਆਏ ਆ। ਬਹੁਤ ਸੋਹਣੀ ਚੀਜ਼ ਹੈ ਤੇ ਇਹ ਆਪਾਂ ਰੱਖਿਆਗਾ ਫਾਰਸੀ ਸਲਵਾਰ ਨਾਲ ਉੱਚਾ ਕਮੀਜ਼, ਜਿਹੜੇ ਦਾ ਕਿ ਅੱਜ ਕੱਲ ਟ੍ਰੈਂਡ ਚੱਲ ਰਿਹਾ। ਠੀਕ ਹੈ ਜੀ, ਦੇਖੋ ਇਸ ਤਰ੍ਹਾਂ ਇਹਦੇ ਬਾਜੂ ਤੇ ਕੰਮ ਹੈ, ਬਾਜੂ ਤੇ ਕੰਮ ਬਹੁਤ ਸੋਹਣਾ ਕੀਤਾ ਹੋਇਆ। ਦੇਖੋ ਇਹਦੇ ਨਾਲ ਫਾਰਸੀ ਸਲਵਾਰ ਰੱਖੀ ਹੋਈ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਦਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਹੋਊ ਮਿਲਦਾ ਰਹੂਗਾ। ਆਪਾਂ ਫਾਰਸੀ ਸਲਵਾਰ ਰੱਖੀ ਹੈ। ਅਗਰ ਤੁਸੀਂ ਮੋਟੇ ਹੋ, ਥੋੜੇ ਜਿਹੇ ਹੈਵੀ ਹੋ, ਤਾਂ ਤੁਸੀਂ ਕਮੀਜ਼ ਦੀ ਜਿਹੜਾ ਘੇਰਾ ਇਹਦੀ ਘੇਰੇ ਨੂੰ ਥੋੜਾ ਵੱਡਾ ਰੱਖਿਓ, ਜ਼ਿਆਦਾ ਵੱਡਾ ਰੱਖਿਓ, ਠੀਕ ਹੈ? ਫਿਰ ਤੁਹਾਡੇ ਉੱਚਾ ਕਮੀਜ਼ ਬਹੁਤ ਸੋਹਣਾ ਲੱਗੂਗਾ। ਥੋੜਾ ਇੱਥੋਂ ਤੱਕ ਇਹਦੀ ਫਿਟਿੰਗ ਰੱਖਿਓ, ਇਸ ਤੋਂ ਅੱਗੇ ਖੁੱਲਾ ਰੱਖਿਓ, ਬਹੁਤ ਸੋਹਣੀ ਫਿਟਿੰਗ, ਬਹੁਤ ਸੋਹਣਾ ਲੱਗੂ ਤੁਹਾਡੇ। ਅਗਰ ਤੁਸੀਂ ਥੋੜੇ ਜਿਹੇ ਸਲਿਮ ਹੋ ਤਾਂ ਤੁਸੀਂ ਫਿਰ ਇਹਨੂੰ ਫਿੱਟ ਇਹ ਫਿੱਟ ਰੱਖ ਸਕਦੇ ਹੋ ਤੇ ਹਲਕਾ ਜਿਹਾ ਬਸ ਘੇਰਾ ਕੱਲਾ ਵੱਡਾ ਰੱਖ ਦਿਓ। ਬਹੁਤ ਸੋਹਣੀ ਚੀਜ਼ ਬਣਦੀ ਹੈ, ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਤੇ ਜੁੜੇ ਰਿਹਾ ਕਰੋ ਜੀ। ਦਿਖਾਉਣੀ ਆ ਤੁਹਾਨੂੰ ਅਗਲਾ ਸੂਟ। ਅੱਜ ਤੁਹਾਡੇ ਵਾਸਤੇ ਇੱਕ ਬਹੁਤ ਸੋਹਣਾ ਜਿਹਾ ਸੂਟ ਲੈ ਕੇ ਆਏ ਆ। ਇਹ ਜਿਵੇਂ ਤੁਹਾਡੀ ਮੰਮੀ ਹੈ, ਤੁਹਾਡੀ ਆਂਟੀ ਹੈ, ਤੁਹਾਡੀ ਦਾਦੀ ਹੈ, ਉਹਨਾਂ ਵਾਸਤੇ ਤੁਸੀਂ ਬਣਵਾ ਸਕਦੇ ਹੋ। ਸੂਟ ਦਾ ਵਰਕ ਦੇਖੋ ਪਹਿਲਾਂ ਧਿਆਨ ਨਾਲ, ਪੂਰੇ ਨਾਲ ਦੇਖੋ ਕਿੰਨੀ ਸੋਹਣੀ ਚੀਜ਼ ਬਣ ਕੇ ਰੈਡੀ ਹੋਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂ। ਇੱਕ ਗੱਲ ਹੋਰ ਆ ਜੀ, ਜਿਹੜਾ ਇਹ ਕੱਪੜਾ ਨਾ ਬਹੁਤ ਸੋਹਣਾ ਕੱਪੜਾ ਹੈਗਾ, ਗਰਮ ਕੱਪੜਾ, ਪਰ ਇਹਨੂੰ ਕੱਢਣਾ ਇੰਨਾ ਕੁ ਜ਼ਿਆਦਾ ਔਖਾ ਹੈ ਤੁਸੀਂ ਸੋਚ ਨਹੀਂ ਸਕਦੇ। ਬਹੁਤ ਜ਼ਿਆਦਾ ਔਖਾ ਕੱਢਿਆ ਜਾਂਦਾ ਹੈ ਇਹ। ਕੱਢਣ ਦੇ ਵਿੱਚ ਇਹਦੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਮਸ਼ੀਨ ਨੂੰ, ਬਹੁਤ ਜ਼ਿਆਦਾ ਧਾਗੇ ਟੁੱਟਦੇ ਆ, ਮਿਹਨਤ ਵਾਲਾ ਕੰਮ ਹੈ ਜੀ। ਤੇ ਕੰਮ ਦੇਖੋ ਕਿੰਨਾ ਨੀਟ ਐਂਡ ਕਲੀਨ ਕਰਿਆ ਹੋਇਆ, ਕੰਮ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ। ਦੇਖੋ ਜੀ ਕੰਮ ਇਹਦਾ ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਇਦਾਂ ਦੇ ਡਿਜ਼ਾਈਨ ਬਣਵਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੀ ਵੀਡੀਓ ਵਧੀਆ ਲੱਗਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਏ ਜੀ ਸਾਰਿਆਂ ਨੂੰ।